ਕਿਸਾਨ ਵੀਰੋ, ਮੋਗੇ ਜ਼ਿਲ੍ਹੇ ਦੇ ਵਿੱਚ Dhudhike ਪਿੰਡ ਦੇ ਵਿੱਚ ਖੜੇ ਆ ਤੇ ਅੱਜ ਗੱਲ ਕਰਨ ਜਾ ਰਹੇ ਹਾਂ ਕਣਕ ਦੇ ਬੀਜਾਂ ਦੀ। ਤੇ ਜਿਹੜਾ Gill seed farm ਹੈ ਨਾ, ਇਹਨਾਂ ਦੀ ਕੁਆਲਿਟੀ ਕਿਆ ਬਾਤ ਹੈ, ਐਂਡਲੈਸ ਕੁਆਲਿਟੀ ਹੁੰਦੀ ਹੈ। ਜਿਵੇਂ ਪਿੱਛੇ ਜੇ ਪੰਜਾਬ ਨੰਬਰ 1 ਦਾ ਇੰਨਾ ਜ਼ਿਆਦਾ ਬੀਜ ਵਿਕਿਆ ਸੀਗਾ, ਇੱਕ ਵੀ ਉਲਾਂਭਾ ਨਹੀਂ ਆਇਆ ਆਪਾਂ ਨੂੰ। ਇੱਕ ਸਿੰਗਲ ਬੰਦੇ ਨੇ ਐਂ ਨਹੀਂ ਕਿਹਾ ਵੀ ਭਾਈ ਤੇਰੀ ਵੀਡੀਓ ਦੇਖ ਕੇ ਗਿੱਲ ਸੀਡ ਵਾਲਿਆਂ ਤੋਂ ਬੀਜ ਲਿਆ ਤੀ, ਵੀ ਆਪਣੇ ਝੋਨੇ ਨੂੰ ਐਂ ਹੋ ਗਿਆ, ਉਹ ਹੋ ਗਿਆ। ਇਸ ਤਰ੍ਹਾਂ ਹੀ ਆਪਾਂ ਇਹਨਾਂ ਨਾਲ ਪਿਛਲੇ ਕਈ ਸਾਲਾਂ ਤੋਂ ਜੁੜੇ ਹੋਏ ਹਾਂ ਤੇ ਬਹੁਤ ਪੁਰਾਣੀ ਫਰਮ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ।
ਹਾਂ, ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ।
ਤੇ ਸਰਦਾਰ ਜੀ, ਗੱਲ ਕਰੀਏ PBW 872 ਦਾ ਪੂਰਾ ਸਿੱਕਾ ਚੱਲ।
ਹਾਂ, ਠੀਕ ਆ। ਜਿਹੜਾ ਹੁਣ ਤੱਕ ਦਾ PAU ਦਾ ਸਥਾਪਿਤ ਹੋਣ ਤੋਂ ਲੈ ਕੇ ਹੁਣ ਤੱਕ ਦਾ ਰਿਕਾਰਡ ਆ, ਉਹ 826 ਦਾ 24 ਕੁਇੰਟਲ ਤੇ
ਬ੍ਰੇਕਾਂ ਸੀ।
ਹਾਂ ਸੀ, ਪਰ ਇਹ ਵੈਰਾਈਟੀ ਆਉਣ ਨਾਲ PAU ਨੇ ਇਹਦਾ ਝਾੜ 24 ਕੁਇੰਟਲ, ਮਤਲਬ ਹੈਕਟੇਅਰ ਦਾ 61 ਕੁਇੰਟਲ ਦੇਤਾ। 24 ਕੁਇੰਟਲ 40 ਕਿਲੋ।
24 ਇੱਕ ਏਕੜ ਦਾ ਕਿਹਾ PAU ਨੇ।
ਇੱਕ ਏਕੜ ਦਾ। ਹਾਂਜੀ।
ਆਪਾਂ ਕਿੰਨਾ ਕਹਿੰਦੇ ਆ ਜੀ?
PAU ਨੇ। ਤੇ ਆਪਾਂ ਕਹਿੰਦੇ ਆ ਵੀ ਅਸੀਂ ਇਹਦਾ ਜਿਵੇਂ ਸਾਨੂੰ ਬਰੀਡਰ ਸੀਡ ਮਿਲਿਆ ਸੀਗਾ ਤੇ ਉਹਦਾ ਸਾਡੀ ਇਹ 26 ਪਲੱਸ ਨਿਕਲੀ ਆ।
ਠੀਕ ਆ, ਆਪਣੇ ਖੇਤਾਂ 'ਚ।
ਹਾਂ, 26 ਕੁਇੰਟਲ ਤੋਂ, ਹਾਂ, ਆਪਣੇ ਖੇਤਾਂ 'ਚੋਂ ਅਸੀਂ ਉਹਦੇ ਨਾਲ 2.5 ਏਕੜ ਵੀ ਲਾਇਆ ਸੀਗਾ ਤੇ ਜਿਹਦਾ ਜਾਣੀ ਚਿੱਟੇ ਦਿਨ ਵਾਂਗੂ ਵੀ ਵਾਕਿਆ ਹੀ ਇਹ
ਵੀ
ਵੀ 826 ਤੋਂ ਵੀ ਥੋੜੀ ਮੂਹਰੇ ਆ।
ਉੱਤੋਂ ਦੀ ਆ।
ਹਾਂ, ਉਹਦੇ ਨਾਲੋਂ ਵੀ ਮੂਹਰੇ ਆ।
ਠੀਕ ਹੈ।
ਤੇ ਬਾਕੀ ਡਿੱਗਦੀ ਨਹੀਂ ਤੇ ਸਾਨੂੰ ਕੋਈ ਬਹੁਤਾ ਕੁੰਗੀਆਂ ਕਾਂਗੀਆਂ ਦੀ ਵੀ ਕੋਈ ਸਮੱਸਿਆ ਨਹੀਂ ਆਈ।
ਵੀ ਕੋਈ ਦਿੱਕਤ ਇਹ 'ਚ ਹੈ ਹੀ ਨਹੀਂ।
ਤੇ ਟਾਈਮ ਪੀਰੀਅਡ ਵੀ ਪੂਰਾ ਵਧੀਆ, 1 ਨਵੰਬਰ ਤੋਂ ਪੂਰਾ ਨਵੰਬਰ ਇਹਨੂੰ ਆਪਾਂ ਬੀਜ ਸਕਦੇ ਹਾਂ।
ਠੀਕ ਹੈ। ਹਾਂ, ਨਵੰਬਰ ਦੇ ਵਿੱਚ ਲਾ ਸਕਦੇ ਇਹਨੂੰ।
ਤੇ ਹਾਂ।
ਤੇ ਹੋਰ ਵੈਰਾਈਟੀਆਂ ਜਿਵੇਂ HD 3386 ਆ ਗਈ।
ਹਾਂ, 3386 ਪਿਛਲੇ ਸਾਲ ਆਈ ਸੀ, ਉਹਦੇ ਵੀ ਆਪਦੇ ਰਿਜ਼ਲਟ ਪੂਰੇ ਤਕੜੇ ਆ।
ਠੀਕ ਹੈ ਜੀ।
ਤੇ ਹਾਂ।
ਉਹਦਾ ਕਿੰਨਾ ਝਾੜ ਨੋਟ ਕੀਤਾ ਜੀ ਆਪਾਂ?
ਉਹਦਾ ਵੀ ਅਸਲੀ ਤਾਂ ਜੇ ਆਪਾਂ ਸਮਝੀਏ ਵੀ ਉਹਦਾ ਤੇ 826 ਦਾ ਮੁਕਾਬਲਾ, ਕਈ ਪਲਾਟਾਂ ਦੇ ਵਿੱਚ ਉਹ ਥੋੜੀ ਵੱਧ ਜਾਂਦੀ ਆ।
ਮੁਕਾਬਲਾ। ਠੀਕ ਹੈ ਜੀ।
ਮਣ 20 ਸੇ ਵਾਲੀ ਗੱਲ ਆ, ਇਹਨਾਂ ਦਾ ਇੰਨਾ ਕੰਪੀਟੀਸ਼ਨ ਸਖਤ ਆ। ਤੇ ਕਈਆਂ 'ਚ 26 ਵੱਧ ਜਾਂਦੀ ਆ।
ਆ 72।
ਤੇ ਨਹੀਂ, 26 ਤੇ 72 ਇਹਨਾਂ ਦੋਨਾਂ ਨਾਲੋਂ ਮੂਹਰੇ ਆ।
ਠੀਕ ਹੈ, 872 ਮੂਹਰੇ ਦੋਨਾਂ।
ਇਹਨਾਂ ਦੋਨਾਂ ਨਾਲੋਂ ਮੂਹਰੇ ਆ।
ਇਹ 826 ਤੇ 3386 ਦਾ ਮੁਕਾਬਲਾ।
ਹਾਂ, ਇਹ ਕਈਆਂ ਥਾਵਾਂ ਤੇ 3386 ਮੂਹਰੇ ਆ, ਕਈਆਂ ਥਾਵਾਂ ਤੇ 826 ਮੂਹਰੇ ਹੋ ਜਾਂਦੀ ਆ।
ਤੇ ਕਈਆਂ ਥਾਂ 26।
ਯਾਨੀ ਆਏਂ ਨਹੀਂ ਆਪਾਂ ਕਹਿ ਸਕਦੇ ਵੀ 3386 826 ਤੋਂ ਬਹੁਤ ਮੂਹਰੇ ਆ, ਇਹ ਨਹੀਂ ਕਹਿ ਸਕਦੇ।
ਬਰਾਬਰ ਜੇ ਦੀ ਆ।
ਹਾਂ, ਪਰ ਇਹਨਾਂ ਤੋਂ ਜਿਹੜੀ 872 ਆ ਉਹ ਫਰਕ ਪਾਉਂਦੀ ਆ, ਉੱਪਰ ਜਾਂਦੀ ਆ।
ਉਹ ਉੱਪਰ ਜਾਂਦੀ ਹੈ। ਤੇ 327 ਕਿਵੇਂ?
ਘੱਟੋ ਘੱਟ 1 ਕੁਇੰਟਲ ਦਾਣੇ ਏਕੜ ਦੇ ਉਹਨੇ ਵੱਧ ਕੱਢੇ ਇਹਨਾਂ ਨੂੰ।
ਤੇ 327 ਦਾ ਵੀ ਬੀਜ ਡਿਮਾਂਡ ਤੇ ਵਿਕਦਾ ਜੀ।
ਹਾਂ, ਠੀਕ ਆ, 327 ਵੀ ਚਲੋ ਇਹ ਬੀਆਂ ਨੂੰ ਅਸੀਂ ਤਾਂ ਬਰੀਡਰ ਸੀਡ ਲੈਂਦੇ ਆ, MOU ਕਰਾਉਣੇ ਆ।
ਆਪਣੇ ਕੋਲੇ
ਸਾਡੇ ਕੋਲੇ ਚਾਰੇ ਵੈਰਾਈਟੀਆਂ ਲਈ ਬਰੀਡਰ ਸੀਡ ਤੋਂ ਫਾਊਂਡੇਸ਼ਨ ਸੀਡ ਬਸ ਹਾਂ, ਇਹ ਵੀ ਬਰੀਡਰ ਸੀਡ ਸਾਨੂੰ 1 ਕੁਇੰਟਲ ਮਿਲਿਆ ਸੀ 872 ਦਾ।
872 ਵੀ ਫਾਊਂਡੇਸ਼ਨ ਆਪਣੇ?
ਤੇ ਜਿਹੜਾ ਹੁਣ ਸਾਡੇ ਕੋਲੇ ਫਾਊਂਡੇਸ਼ਨ।
ਫਾਊਂਡੇਸ਼ਨ। ਠੀਕ ਹੈ, 3386 ਵੀ
ਹਾਂ, ਬਸ ਰਿਜ਼ਲਟ ਆਉਣ ਵਾਲੇ ਆ। ਤੇ ਜਿਵੇਂ ਬਸ ਉਹ ਥੋੜੇ ਦਿਨਾਂ ਚ ਆ ਜਾਣਗੇ।
ਠੀਕ ਹੈ ਤੇ ਬਾਕੀ ਸਾਰੀਆਂ ਵੈਰਾਈਟੀਆਂ ਫਾਊਂਡੇਸ਼ਨ ਨੇ?
ਆਪਣੇ ਪੈਕਿੰਗ ਕਰਾਂਗੇ। ਹਾਂ, ਇਹ ਚਾਰਾਂ ਵੈਰਾਈਟੀਆਂ ਦੇ ਸਾਡੇ ਕੋਲੇ ਵੀ ਫਾਊਂਡੇਸ਼ਨ ਹੈਗੇ।
ਠੀਕ ਹੈ, ਹੋਰ ਵੀ ਵੈਰਾਈਟੀਆਂ ਹੈਗੀਆਂ ਆਪਣੇ ਕੋਲੇ?
ਨਹੀਂ, ਹੋਰ ਸਾਡਾ ਇਉਂ ਵੀ ਲਿਮਟ ਜਿਹਾ ਕੰਮ ਆ। ਅਸੀਂ ਜ਼ਿਮੀਂਦਾਰ ਨੂੰ ਸਾਡਾ ਹੁੰਦਾ ਵੀ ਇਹ ਨਹੀਂ ਅਸੀਂ ਰੱਖਿਆ ਵੀ ਜ਼ਿਮੀਂਦਾਰ ਯਾਰ ਮੁੜ ਜੂ ਜੇ ਉਹਨੇ ਫਲਾਨਾ ਵੀ ਨਾ ਮਿਲਿਆ।
ਬਾਹਲਾ ਨਹੀਂ ਖੜੇ।
ਸਾਡਾ ਹੁੰਦਾ ਵੀ ਜ਼ਿਮੀਂਦਾਰ ਨੂੰ ਪ੍ਰੇਰ ਕੇ ਯਾਰ ਵੀ ਤੇਰੇ ਦਾਣੇ ਨਾ ਜਿਹੜੇ, ਇਹ ਵੈਰਾਈਟੀਆਂ ਸਾਰੀਆਂ 24 ਪਲੱਸ ਕੱਢਦੀਆਂ।
ਠੀਕ ਹੈ।
ਤਿਆਰ ਹੀ ਇੱਕ ਵੱਢ। ਤੇ ਜਿਵੇਂ ਲੋਕ ਪਹਿਲਾਂ ਜਦੋਂ ਇਹ ਨਹੀਂ ਆਈਆਂ ਸੀ, ਇਹ 187 ਸੀ, ਉਹ ਡਿੱਗ ਪੈਂਦੀ ਸੀ, 222 ਸੀ, ਉਹਦਾ ਵੀ ਦਾਣਾ ਬਰੀਕ ਹੁੰਦਾ ਸੀ, ਉਹਨੂੰ ਰਲਾ ਕੇ ਚੱਲ ਵੀ ਕਹਿੰਦੇ ਸਾਡਾ ਝਾੜ 23 23.5 ਤੱਕ ਨਿਕਲਦਾ।
ਉਹ ਰਲਾ ਕੇ
ਹੁਣ ਉਹ ਵੀ ਰਲਾਉਣ ਦੀ ਲੋੜ ਨਹੀਂ।
ਵੀ ਹੁਣ ਇਹ ਵਧੀਆ ਵੀ ਆ ਗਏ।
ਹਾਂ, ਹੁਣ ਇਹ ਵਧੀਆ ਵੀ ਆ ਗਏ।
ਵੀ ਆਪਾਂ ਉਹੀ ਚੀਜ਼ ਰੱਖਦੇ ਹਾਂ ਜਿਹੜੀ ਜ਼ਿਮੀਦਾਰ ਦੇ ਹੱਕ ਦੀ ਆ।
ਹਾਂਜੀ ਹਾਂਜੀ।
ਤਾਂ ਹੀ ਆਪਾਂ ਪੰਜ ਚਾਰ
ਜਿਵੇਂ ਹੁਣ ਜ਼ਿਮੀਂਦਾਰ ਹੁਣ ਤੱਕ 30 86 ਮੰਗੀ ਜਾਂਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਯਾਰ ਵੀ ਹੁਣ ਇੱਧਰਲੇ ਪਾਣੀ ਵਾਲੇ ਏਰੀਏ 'ਚ ਜਿੱਥੇ ਮਤਲਬ ਹੜ੍ਹ ਪੀੜਤ ਲੋਕ ਬੈਠੇ ਆ, ਉੱਥੇ ਵੀ ਮਤਲਬ 30 86 ਦੀ ਗੱਲ ਕਰਦੇ ਸੀ, ਮੈਂ ਕਿਹਾ ਵੀ ਉੱਥੇ ਸਰਵੱਤਣ ਆ ਬਈ ਨਵੇਂ ਬੀਜ ਬੀਜੋ, ਬੇਸ਼ੱਕ ਦੀ ਜਿੱਥੇ 50 ਥੈਲੇ ਦੇਣੇ ਆ 40 ਦੇ ਦਿਓ।
ਫਾਇਦਾ ਹੀ ਨਹੀਂ।
ਠੀਕ ਹੈ ਨਾ?
ਠੀਕ ਹੈ, ਵੀ ਆਪਾਂ ਘੱਟ
ਬਈ ਬਹੁਤ ਉਦਮ ਆ ਇਹ ਚੰਗਾ, ਪਰ ਬੀਜ ਵਧੀਆ ਜਾਵੇ ਤਾਂ ਕੁਝ ਨਾ ਕੁਝ।
ਠੀਕ ਆ, ਵੀ ਆਪਾਂ ਉਹੀ ਬੀਜ ਰੱਖੇ ਨੇ ਜਿਹੜੇ ਚੰਗਾ ਝਾੜ ਦਿੰਦੇ ਨੇ।
ਹਾਂ ਬਈ ਨਵੇਂ, ਮਤਲਬ
ਨਵੇਂ ਰੱਖਦੇ ਆ ਵੀ ਜਿਹੜੇ ਵਧੀਆ ਝਾੜ ਦਿੰਦੇ ਨੇ, ਆਪਾਂ ਨੂੰ ਇਹ ਨਹੀਂ ਹੈਗਾ
ਪਰ ਜ਼ਿਮੀਂਦਾਰ ਦੇ ਖੇਤ 'ਚ ਦਾਣੇ ਨਿਕਲਦੇ, ਇਸੇ ਕਰਕੇ ਬੰਦੇ ਦੂਰੋਂ ਦੂਰੋਂ ਆਉਂਦੇ ਸਾਡੇ ਕੋਲੇ ਬਈ।
ਬਾਕੀ ਇਹਨਾਂ ਕੋਲੇ ਜਿਵੇਂ ਆ ਪਹਿਲਾਂ ਯੂਪੀ ਸ਼ਾਮਲੀ ਤੋਂ ਆਏ ਸੀ ਤੇ ਆ ਹੁਣ ਗੰਗਾ ਨਗਰ ਦੀ ਪਾਰਟੀ ਆ ਕੇ ਗਈ ਆ ਹੁਣ। ਬਹੁਤ ਦੂਰੋਂ ਦੂਰੋਂ ਲੋਕ ਬੀਜ ਲੈਣ ਆਉਂਦੇ ਨੇ ਇੱਕ ਕੁਆਲਿਟੀ ਕਰਕੇ, ਇੱਕ ਕੁਆਲਿਟੀ ਕਰਕੇ ਇਹਨਾਂ ਦਾ ਚੰਗਾ ਨਾਮ ਬਣਿਆ Gill seed farm Dhuddi.
ਜਾਇਜ਼ ਰੇਟ।
ਹਾਂ, ਤੇ ਰੇਟ ਬਹੁਤ ਜ਼ਿਆਦਾ ਜਾਇਜ਼ ਹੁੰਦਾ, ਰੇਟ ਵੀ ਤੁਹਾਨੂੰ ਬਿਲਕੁਲ ਜਾਇਜ਼ ਮਿਲ ਜੂਗਾ। ਬਾਕੀ ਸਕਰੀਨ ਦੇ ਉੱਤੇ ਨੰਬਰ ਹੈ, ਸੰਪਰਕ ਕਰਕੇ ਗੇੜਾ ਮਾਰ ਲਿਓ। ਢੁੱਡੀਕੇ ਪਿੰਡ ਦੇ ਵਿੱਚ, ਮੋਗਾ ਜ਼ਿਲ੍ਹਾ।